Educate Punjab Project Jaswinder Singh Khalsa UK ਵਾਲਿਆਂ ਦੇ ਵੱਲੋਂ ਚਲਾਈ ਜਾ ਰਹੀ ਇੱਕ ਅਜਿਹੀ ਸੰਸਥਾ ਹੈ, ਜਿਸ ਦੇ ਵਿੱਚ ਗਰੀਬ ਬੱਚਿਆਂ ਦੀ ਬਾਂਹ ਫੜੀ ਜਾਂਦੀ ਹੈ ਅਤੇ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਪ੍ਰੋਵਾਈਡ ਕੀਤੀ ਜਾਂਦੀ ਹੈ ਅਤੇ ਉਸ ਦੇ ਤਹਿਤ ਹੀ ਇਸ ਸੰਸਥਾ ਦੇ ਵੱਲੋਂ ਹਰ ਸਾਲ Manohar Sakhshiat Usari Camp ਦਾ ਆਯੋਜਨ ਕੀਤਾ ਜਾਂਦਾ ਹੈ, ਜਿੱਥੇ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਇਸ Camp ਦੇ ਵਿੱਚ ਖੁਦ ਸ਼ਿਰਕਤ ਕਰਦੇ ਨੇ ਅਤੇ ਬੱਚਿਆਂ ਦੇ ਨਾਲ ਰਾਬਤਾ ਵੀ ਕਰਦੇ ਨੇ। ਤਾਂ ਇਸ ਦੌਰਾਨ ਹੀ Patiala ਦੇ Gurudwara Sri Moti Bagh Sahib ਵਿਖੇ ਸਰਦਾਰ Jaswinder Singh Khalsa ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਬੱਚਿਆਂ ਨੂੰ ਸੰਬੋਧਨ ਕੀਤਾ ਗਿਆ। ਉੱਥੇ ਹੀ ਟੀਮ ਦੇ ਵੱਲੋਂ ਬੱਚਿਆਂ ਨੂੰ ਕਾਫੀ ਸਾਰੀਆਂ ਐਕਟੀਵਿਟੀਜ਼ ਵੀ ਕਰਵਾਈਆਂ ਗਈਆਂ ਅਤੇ ਬੱਚਿਆਂ ਨੂੰ ਚੰਗੇ ਗੁਣ ਸਿਖਾਏ ਗਏ ਅਤੇ ਇਸ ਦੌਰਾਨ ਮੂਲ ਮੰਤਰ ਦੇ ਪਾਠ ਅਤੇ Gurbani ਦੇ ਨਾਲ ਜੋੜਨ ਦੇ ਲਈ ਵਿਸ਼ੇਸ਼ ਉਪਰਾਲੇ ਵੀ ਕੀਤੇ ਗਏ।
ਬੈਠ ਜਾਓ। ਖੜੇ ਹੋ ਜਾਓ। ਬੈਠ ਜਾਓ। ਖੜੇ ਹੋ ਜਾਓ।
ਇਸ Manohar Sakhshiat Usari Camp ਦੇ ਵਿੱਚ Patiala ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੇ ਬੱਚੇ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ, ਜਿੱਥੇ ਕਿ ਬੱਚਿਆਂ ਦੇ ਵੱਲੋਂ Gurbani ਸੁਣਾਈ ਗਈ ਅਤੇ ਕੁਝ ਬੱਚਿਆਂ ਦੇ ਵੱਲੋਂ ਜਪਜੀ ਸਾਹਿਬ ਦੇ ਪਾਠ ਵੀ ਸੁਣਾਏ ਗਏ।
ਇਹ ਬੇਟਾ ਮੈਨੂੰ ਮਿਲਿਆ ਸੀ 5 ਸਾਲ ਪਹਿਲਾਂ। ਇਹਨੂੰ ਮੈਂ ਇੱਕ ਗੱਲ ਕਹੀ ਸੀ ਵੀ ਬੇਟਾ, Sukhmani Sahib ਦਾ ਪਾਠ ਤੁਸੀਂ ਕੰਠ ਕਰਨਾ ਹੈ। ਕਿਵੇਂ ਕੰਠ ਕਰਨਾ ਹੈ? ਜਿਵੇਂ ਇੱਕ Sukhmani Sahib ਦੇ ਪਾਠ ਦੇ ਵਿੱਚ ਇੱਕ ਅਸ਼ਟਪਦੀ ਦੇ 8 ਸ਼ਬਦ ਹੁੰਦੇ ਨੇ। ਇਹਨੂੰ ਮੈਂ ਕਿਹਾ ਸੀ ਰੋਜ਼ ਤੋਂ ਇੱਕ ਸ਼ਬਦ, ਇੱਕ ਹਫਤਾ ਇੱਕ ਸ਼ਬਦ ਯਾਦ ਕਰਨਾ ਹੈ। ਇੱਕ ਹਫਤੇ 'ਚ ਇੱਕ ਸ਼ਬਦ ਯਾਦ ਕਰਨਾ ਹੈ। ਸੋ ਇਸ ਬੱਚੇ ਨੇ ਬੜੀ ਮਿਹਨਤ ਔਰ ਪਿਛਲੇ 6 ਸਾਲ ਦਾ ਰਿਕਾਰਡ ਹੈ ਆਨਲਾਈਨ ਮੇਰੇ ਕੋਲ ਇਸ ਬੱਚੇ ਦੀ। ਰੋਜ਼ ਸ਼ਾਮ ਨੂੰ ਰਾਤੀ 10 ਵਜੇ, 11 ਵਜੇ ਇਸ ਬੱਚੇ ਦੀ ਉਹ ਬੋਲ ਕੇ Sukhmani Sahib ਦੇ ਅਸ਼ਟਪਦੀ ਦੇ ਇੱਕ ਸ਼ਬਦ ਬੋਲ ਕੇ ਉਹ ਮੈਨੂੰ WhatsApp ਤੇ ਆ ਜਾਂਦਾ ਹੈ। ਦੇ ਵਿੱਚ ਸਾਡੇ ਦਾ ਸਿਮਰੋ ਸਿਮਰ ਸਿਮਰ ਸੁਖ ਪਾਓ। ਸਾਰੇ ਨੂੰ ਹੈ ਨੀ? ਕਾਪੀ ਨਹੀਂ ਲਿਖੋਗੇ ਮੈਂ ਭਾਈ? ਚਲੋ ਤੁਹਾਨੂੰ ਪਹਿਲੇ ਦੇਖਦੇ ਹਾਂ। ਹਾਂਜੀ, ਸਿਮਰੋ ਸਿਮਰ ਸਿਮਰ ਸੁਖ ਪਾਓ।
ਗਾਵੋ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤਾ ਗਣਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਇਕ ਆਖਰ। ਕਿਨ ਕਾ ਏਕ ਜਸ ਜੀਅ ਬਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਰਹਾਉ।
ਇਸ ਸੰਸਥਾ ਦਾ ਮੁੱਖ ਟੀਚਾ Gurbani ਦੇ ਨਾਲ ਬੱਚਿਆਂ ਨੂੰ ਜੋੜਨਾ ਅਤੇ ਉਹਨਾਂ ਨੂੰ ਐਜੂਕੇਸ਼ਨ ਦਾ ਲੰਗਰ ਵਰਤਾਉਣਾ।
ਤੇ ਇੱਕ ਵਿਦਿਆਰਥੀ ਦੀ ਸਭ ਤੋਂ ਚੰਗੀ ਪਛਾਣ ਕੀ ਹੁੰਦੀ ਹੈ ਕਿ ਉਹ ਕਾਪੀ ਪੈਨ ਆਪਣੇ ਕੋਲ ਰੱਖਦੇ ਆ ਤੇ ਜੋ ਚੰਗਾ ਲੱਗਦਾ ਉਹਨੂੰ ਲਿਖ ਲੈਂਦੇ ਆ, ਜੋ ਚੰਗਾ ਲੱਗਦਾ ਉਹਨੂੰ। ਤੇ ਜਦੋਂ ਆਪਾਂ ਏਦਾਂ ਕੋਈ ਬੋਲ ਰਿਹਾ ਹੁੰਦਾ ਤੇ ਕੋਈ ਲਿਖ ਰਿਹਾ ਹੁੰਦਾ, ਉਹਨੂੰ ਕੀ ਬੋਲਦੇ ਆ?
ਤੁਹਾਡੇ ਕਲਾਸ ਦੇ ਵਿੱਚ ਟੀਚਰ ਬੋਲਦੇ ਹੋਣ ਤੇ ਤੁਸੀਂ ਸੁਣ ਸੁਣ ਕੇ ਲਿਖਦੇ ਹੋ, ਉਹਨੂੰ ਕੀ ਬੋਲਦੇ ਆ? ਡਿਕਟੇਸ਼ਨ। ਹੋਰ ਕਰਦੇ ਹੋ? ਸੋ ਪਹਿਲਾ ਕੰਮ ਲਿਖੋ ਜੀ, ਇੱਕ ਵਿਦਿਆਰਥੀ ਦਾ ਪਹਿਲਾ ਕੰਮ ਕੀ ਹੁੰਦਾ ਹੈ? ਨੋਟਸ ਲੈਣੇ। ਲਿਖ ਲਓ ਜੀ। ਤਾਂ ਕਿ
ਇਸੇ ਐਜੂਕੇਸ਼ਨ ਦੇ ਲੰਗਰ ਸਦਕਾ ਅੱਜ ਪੰਜਾਬ ਦੇ ਵਿੱਚ 8 ਅਕੈਡਮੀਆਂ ਚੱਲ ਰਹੀਆਂ ਨੇ, ਜਿੱਥੇ ਬੱਚੇ ਫ੍ਰੀ ਆਫ ਕੋਸਟ ਸਟੱਡੀ ਕਰ ਰਹੇ ਨੇ।
ਹੈ ਸਾਲ ਮਿਲ ਕੇ ਖਾਵਾਂਗੇ, ਲੰਮੀਆਂ ਲੰਮੀਆਂ ਕਿਤਾਬਾਂ ਵਿੱਚ ਲਾਸ਼ ਵੀ ਸਾਡਾ ਸੱਤੇ ਸੂਬੀ ਮਿਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।